ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬੱਧਨੀ ਖੁਰਦ। ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬਿਲਕੁਲ ਹੀ ਆਉਂਦਾ ਹੈ। ਬੱਧਨੀ ਕਲਾਂ, ਬੁੱਟਰ ਕਲਾਂ ਇਹਦੇ ਨੇੜ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਹੁਣ 3 ਕੁ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ ਤੇ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ ਜਿਹਦੇ 'ਚ ਮੱਝਾਂ ਬਾਈ ਕੋਲ ਫੇਰ ਆਈਆਂ ਵਿਕਰੀ ਵਾਲੀਆਂ, ਤੇ ਇਹ ਵੀ ਸਾਰੀਆਂ ਹੀ ਲਗਭਗ ਸੂਈਆਂ ਸਵਾਈਆਂ ਮੱਝਾਂ ਹੈ। ਇੱਕ ਦੋ ਨਗ ਹੈਗੇ ਆ ਜਿਹੜੇ ਅਜੇ ਗੱਭਣ ਹੈ, ਕੱਚੇ ਆ, ਪਰ ਮੈਂ ਵੀਡੀਓ 'ਚ ਤੁਹਾਨੂੰ ਤਿਆਰ ਪਸ਼ੂ ਦਿਖਾਉਣੇ ਆ ਜਿਨ੍ਹਾਂ ਥੱਲੇ ਦੁੱਧ ਹਾਜ਼ਰ ਇਸ ਟਾਈਮ ਜਿੰਨਾ ਕੁ ਬੌਲਾ ਹੋਊਗਾ ਉਹ ਬਾਈ ਦੱਸ ਦੂਗਾ। ਚੰਗੀਆਂ ਮੱਝਾਂ ਸੋਹਣੇ ਢਾਂਚੇ ਦੀਆਂ, ਪਸੰਦ ਤੁਸੀਂ ਕਰਨੀਆਂ, ਤਸੱਲੀ ਕਰਨ ਦਾ ਤੁਹਾਡਾ ਹੱਕ, ਉਹ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ, ਡਿਟੇਲ ਇਹਨਾਂ ਦੀ ਸਾਰੀ ਵੀਰ ਆਪਾਂ ਨੂੰ ਦੇ ਦੂਗਾ, ਬਾਕੀ ਤੁਸੀਂ ਆ ਕੇ ਫਾਈਨਲ ਕਰ ਲਓਗੇ ਜਿਹੜਾ ਨਗ ਤੁਸੀਂ ਖਰੀਦਣਾ ਚਾਹੋ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਇਸ ਪਾਸੇ ਪਰਲੇ ਪਾਸੇ ਵਾਲੀ ਝੋਟੀ ਤੋਂ ਕਰਦੇ ਹਾਂ। ਸਭ ਤੋਂ ਉੱਚੀ ਲੰਬੀ ਦਿਸਦੀ ਹੈ ਇਸ ਟਾਈਮ, ਹਾਲਾਂਕਿ ਅਲੱਗ-ਅਲੱਗ ਕੁਆਲਿਟੀ ਦੀਆਂ ਮੱਝਾਂ। ਸਨੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਨਵਾਂ ਲੋਟ ਫੇਰ ਲਿਆਂਦਾ?
ਹਾਂਜੀ ਹਾਂਜੀ, ਉਦਣ ਵਾਲਾ ਕਿਹੜਾ ਲਾਟ ਸੀਗਾ ਵੀਰੇ, ਸਾਰਾ ਸੇਲ ਹੋ ਗਿਆ।
ਠੀਕ ਹੈ, ਫੇਰ ਹਰਿਆਣੇ ਚੋਂ ਆਈਆਂ ਬਾਈ?
ਹਾਂਜੀ ਹਾਂਜੀ ਹਾਂਜੀ, ਮਾਲ ਸਾਰਾ ਵੀਰੇ ਹਰਿਆਣੇ ਦਾ।
ਠੀਕ ਹੈ, ਪਹਿਲੇ ਨੰਬਰ ਤੇ ਝੋਟੀ ਜਿਹੜੀ ਆਪਾਂ ਤੋਰਾਂਗੇ।
ਹਾਂਜੀ, ਆ ਝੋਟੀ ਵੀਰੇ ਪਰਸੋਂ ਰਾਤ ਨੂੰ ਆਈ ਆ। ਹੁਣ ਇਹਦੇ ਥੱਲੇ ਵੀਰੇ 16 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ, 18 ਚੋ ਕੇ ਲਈ ਆ ਕੇਰਾਂ ਉੱਥੇ।
ਠੀਕ ਹੈ।
ਹਾਂਜੀ, ਕੇਰਾਂ ਫਿਰ ਆਇਆ ਨਾ ਸਫ਼ਰ 'ਚ ਝੋਟੀ, ਸੀਲ ਠੰਡੀ ਬਥੇਰੀ ਆ, ਕੱਦ ਕਾਠ ਬਹੁਤ ਆ ਝੋਟੀ ਦਾ, ਪਿੱਠ ਪੁੜਾ ਸਿੰਗ ਬਹੁਤ ਚੰਗਾ।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਕੱਟਾ ਵੀਰੇ।
ਰੇਟ ਇਹਦਾ ਆਪਾਂ ਕੀ ਰੱਖਾਂਗੇ?
ਰੇਟ ਫੋਨ ਤੇ ਹੋਣਾ ਵੀਰੇ।
ਤੋਰੀ ਬਾਈ।
ਤੋਰੀ।
ਸੂਆ ਇਹਦਾ ਕਿੰਨਾ?
ਸੂਆ ਦੂਜਾ ਹੀ, 6 ਦੰਦ ਆ।
ਓਕੇ, ਦੂਜਾ ਸੂਆ ਦੱਸੋ, ਚੰਗੇ ਦੁੱਧ ਤੋਂ ਇਹ ਸਟਾਰਟ ਹੋਈ ਹੈ, ਸਿੰਗ ਸੋਹਣਾ ਹੈ, ਢਾਂਚਾ ਚੰਗਾ ਹੈ,
ਲੰਮੀ ਬੇਲ ਬੂਲ ਬਹੁਤ ਆ ਝੋਟੀ ਦੀ, ਸੀਲ ਠੰਡੀ ਬਥੇਰੀ ਆ।
ਲੰਬਾਈ ਕਲੀਅਰ ਦਿਸੂਗੀ, ਠੰਡੀ ਸੀਲ ਵੀ ਫੁੱਲ ਹੈ। ਉਹ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ, ਬੜੀ ਸੋਹਣੀ ਝੋਟੀ ਹੈ ਦੋਸਤੋ, ਆ ਕੇ ਜਰੂਰ ਦੇਖਿਓ ਜਿਹੜਾ ਵੀਰ ਪਸੰਦ ਕਰਦਾ, ਚੰਗੀ ਮੱਝ ਖਰੀਦਣੀ ਚਾਹੁੰਦਾ। ਚੰਗੇ ਨਗ ਸੋਹਣੇ ਪਸ਼ੂ ਇੱਥੇ ਵਿਕਰੀ ਵਾਲੇ ਹੁੰਦੇ ਆ। ਤੇ ਬਰੀਕ ਪੂਛ ਮੁੱਢ ਚੋਂ ਦੇਖਿਓ ਕਿੱਡੀ ਚੰਗੀ, ਹਵਾਨਾ ਪੂਰਾ ਫਿਟਿੰਗ ਵਾਲਾ, ਥਣ ਸੋਹਣਾ, ਪਸਮਾ ਦੇ ਵਿੱਚ ਬੜਾ ਚੰਗਾ ਕੱਢੂਗੀ।
ਚੋਣ ਪਸਮਾ ਦੀ ਫੁੱਲ ਗਾਰੰਟੀ ਆ ਵੀਰੇ, ਰੂੰ ਵਰਗੀ ਚੁਆਈ ਪੋਲੀ ਹੋਊ।
ਠੀਕ ਹੈ, ਅਗਾੜੀ ਸੋਹਣੀ ਹੈ ਦੱਸੋ, ਕੀਮਤ ਬਾਈ ਤੋਂ ਪੁੱਛ ਲਓ।
ਹਾਂਜੀ, 2.5 ਕਿਲੋ ਦੇ 3 ਕਿਲੋ ਦੇ ਨੇੜ ਗਾੜੀ ਆ।
ਠੀਕ ਹੈ, 2.5-3 ਕਿਲੋ ਅਗਾੜੀ, ਤੇ ਜਿਹਦੀ ਅਗਾੜੀ ਵੱਧ ਹੋਵੇ ਦੁੱਧ ਉਸੇ ਪਸ਼ੂ ਨੇ ਵੱਧ ਦੇਣਾ ਹੁੰਦਾ।
ਹਾਂਜੀ,
ਸੋਹਣਾ ਥਣ ਹਵਾਨਾ, ਸੋਹਣੀ ਝੋਟੀ,
ਬਹੁਤ ਚੰਗੀ ਕੱਟੀ ਆ, ਚੋਣ ਚੂਣ ਐ ਲੱਗਿਆ ਮੱਛੀ ਮੋਟਰ ਵਰਗਾ, ਕੱਦ ਕਾਠ ਬੇਲ ਬਹੁਤ ਆ ਝੋਟੀ ਦੀ।
ਠੀਕ ਹੈ। ਅੱਛਾ, ਇਹਦੇ ਨਾਲ ਜਿਹੜੀ ਮੱਝ ਖੜੀ ਹੈ ਬਾਈ?
ਆ ਵੀਰੇ ਪਰਸੋਂ ਬੋਲੇ ਚ ਆ, ਪਰਸੋਂ ਸੂਈ ਜਮਾਂ ਬੋਲੇ ਚ ਖਾਲੀ ਆ, ਕੱਟੀ ਮਗਰ ਆ ਇਹਦੇ।
ਠੀਕ ਹੈ,
ਤੇ ਇੱਕ ਗੱਲ ਇਹ ਵੀ ਆ ਜੀ, 5:30 ਵਜੇ ਸੁਬਾਹ ਦੀ ਚੁਆਈ ਆਪਣੀ ਖਾਲੀ ਹੋਈਆਂ ਮਈਆਂ, ਹੁਣ ਬਾਅਦ 4:22 ਹੋ ਗਏ।
ਠੀਕ ਹੈ ਦੋਸਤੋ, 4:30 ਦਾ ਟਾਈਮ ਸਹੀ ਹੈ। ਠੀਕ ਹੈ, ਓਕੇ।
ਹਾਂਜੀ,
ਸੋ ਬਾਕੀ ਤਾਂ ਥਣ ਖਾਲੀ ਦਿਸਣਗੇ। ਪਹਿਲਾਂ ਵੀਰ ਕਹਿੰਦਾ ਵੀ ਆਪਾਂ ਪਸਮਾ ਕੇ ਮੱਝਾਂ ਦਾ ਥਣ ਸੋਹਣਾ ਲੱਗਣ ਲੱਗ ਜਾਂਦਾ, ਕੁਛ ਹਵਾਨੇ 'ਚ ਜੋਸ਼ ਪਾ ਜਾਂਦਾ।
ਜੇਰ ਦੀ ਵੀਡੀਓ ਬਣੀ ਵੀ ਆ, ਡਨ।
ਓਕੇ, ਪਰ ਫਿਰ ਇਹ ਕਿਹਾ ਵੀ ਆਪਾਂ ਇਸੇ ਤਰ੍ਹਾਂ ਦਿਖਾਵਾਂਗੇ ਕਿਉਂਕਿ ਕਲੀਅਰ ਹੋਵੇ ਵੀ ਪਸ਼ੂ ਜਿਹੜੀ ਦੀ ਮਿਲਕਿੰਗ ਕਿਹੜੇ ਢੰਗ ਤੋਂ ਹੋਈ ਹੈ।
ਹਾਂਜੀ, ਇਹ ਤੇ ਮਾਰ ਦਿਓ ਇਹਦੀ।
ਫੁੱਲ ਹਾਈਟ ਆ ਦੋਸਤੋ, ਲੰਬੀ ਫੁੱਲ ਹੈ, ਅਗਾੜੀ ਇਹਦੀ ਵੀ ਚੰਗੀ ਦਿਸਦੀ ਹੈ, ਹੱਥੀਂ ਚੁਆਈ ਵਾਲਾ ਥਣ, ਇਹ ਬਿਲਕੁਲ ਤਾਜੀ ਸੂਈ ਹੈ।
ਹੁਣ ਵੀ 12 ਕਿਲੋ ਬੋਲਾਂ, 13 ਕਿਲੋ ਬੋਲੀ ਤੋਂ ਸਟਾਰਟਿੰਗ ਆ ਵੀਰੇ।
ਠੀਕ ਹੈ,
17-18 ਕਿਲੋ ਇਹਨੇ ਝੋਟੀ ਨੂੰ ਦੁੱਧ ਦੇਣਾ, ਨਾੜੂਆ ਨਾਲ ਆ ਬੱਚੇ ਦਾ, ਇਹ ਤੇ ਮਾਰ ਦੋ।
ਮੈਂ ਦਿਖਾ ਦੇਣਾ, ਲੈ ਚੱਲੀ ਬਈ, ਲੈ ਚੱਲ।
ਤੋਰ ਦੇ ਪੁੱਤ ਗਾਂ ਨੂੰ।
ਸੋ ਦੋਸਤੋ ਇਹ ਦੇਖੋ ਤੁਸੀਂ 2 ਨੰਬਰ ਤੇ ਬੱਚਾ ਕੱਟੀ ਇਹਦੇ ਨਾਲ, ਨਾੜੂਆ ਨਾਲ ਹੈ ਦੋਸਤੋ, ਇਹ ਕੱਟੀ ਇਹਦੇ ਨਾਲ,
ਬੱਚਾ ਆ ਨਾੜੂਆ ਨਾਲ ਆ ਜੀ। ਬੇਲ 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 ਇਹਦੀ ਵੀ ਬਹੁਤ ਹੈ ਝੋਟੀ ਦੀ।
ਉੱਚੀ ਲੰਬੀ ਹੈ, ਬਿਨਾਂ ਸ਼ੱਕ ਸੋਹਣੀ ਝੋਟੀ। ਇੱਕ ਹੋਰ ਝੋਟੀ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ, ਜਿਹੜੀ ਇਹ 3 ਨੰਬਰ ਤੇ ਹੈ।
ਆਹ ਪਹਿਲਣ ਹੀ ਕੱਟੀ, ਚਾਰ ਦੰਦ ਆ, ਇਹ ਵੀ ਪਰਸੋਂ ਸੂਈ ਆ।
ਠੀਕ ਹੈ, ਸੋ ਦੋਸਤੋ ਪਹਿਲਾ ਸੂਆ ਪਰਸੋਂ ਸੂਈ ਹੈ, ਹਜੇ 15-20 ਦਿਨ ਲਊਗੀ ਨਿਖਰਨ ਤੇ।
ਹਾਂਜੀ, ਇਹਦੇ ਮਗਰ ਕੱਟਾ ਵਾ। ਕੱਦ ਕਾਠ ਇਹਦਾ ਵੀ ਬਹੁਤ ਆ ਕੱਟੀ ਦਾ।
ਵੈਸੇ ਹਵਾਨਾ ਗਾਵਾਂ ਵਾਲਾ ਹੈ, ਫਿਕਸ ਜਿਹਾ ਹਵਾਨਾ ਹੈ। ਉੱਤੋਂ ਢਾਂਚੇ ਦੀ ਚੌੜਾਈ ਤੁਸੀਂ ਨੋਟ ਕਰ ਰਹੇ ਹੋਵੋਗੇ, ਕਾਫੀ ਚੰਗੀ ਹੈ। ਬਾਕੀ ਅਜੇ ਤਾਜੀ ਸੂਈ ਹੈ ਝੋਟੀ।
ਚੁਆਈ ਇਹਦੀ ਵੀ ਬਹੁਤ ਚੰਗੀ ਆ ਜੀ।
ਠੀਕ ਹੈ
ਥਣ ਬਹੁਤ ਚੰਗਾ ਕੱਢਦੀ ਆ।
ਦੋਸਤੋ, ਇਹ ਤੁਸੀਂ ਦੇਖੋ ਇਹਦਾ ਫੇਰ ਹਵਾਨਾ। ਲੈ ਚੱਲ ਬਈ।
ਦੋਨੇ ਇਕੱਠੀਆਂ ਹੀ ਸੂਈਆਂ, 2 ਨੰਬਰ ਤੇ ਆ 3 ਨੰਬਰ।
ਠੀਕ ਹੈ, 2 ਨੰਬਰ ਤੇ 3 ਨੰਬਰ, ਪਹਿਲਾ ਤੇ ਦੂਜਾ ਸੂਆ।
ਹਾਂਜੀ, ਜੇਰ ਜਮਾ ਸਾਫ ਹੈਗੀ, ਵੀਡੀਓ ਆਪਣੇ ਕੋਲੇ ਬਣੀ ਵੀ ਆ, ਜਿਹੜਾ ਵੀ ਭਰਾ ਮੰਗਾਉਣਾ ਚਾਹੁੰਦਾ ਟਾਈਮ ਤੋਂ ਟਾਈਮ ਦੀ ਪਾ ਦਿਆਂਗੇ।
ਠੀਕ ਹੈ,
ਤੋਰ ਦੇ।
ਸੋ ਇਹ 3 ਨੰਬਰ ਤੇ ਸੀ। ਜਿਹੜੀ 4 ਨੰਬਰ ਤੇ ਤੁਹਾਨੂੰ ਹੁਣ ਝੋਟੀ
ਇਹ ਵੀ ਕੱਟੀ ਸੀ ਜਿਹੜੀ, ਠੰਡੀ ਬਥੇਰੀ ਆ।
ਇਹ ਵੀ ਦੇਖੋ, ਜਿਹੜੀ ਇਹ 4 ਨੰਬਰ ਤੇ ਬਾਈ ਤੋਰ ਰਿਹਾ ਬਾਈ।
ਇਹਦੇ ਥੱਲੇ ਇਹ ਵੀ ਬੌਲੇ 'ਚ ਹੀ ਆ ਜੀ, 24 ਤਰੀਕ ਦੀ ਸੂਈ ਆ।
ਅੱਛਾ ਠੀਕ ਹੈ, ਸੋ
ਇਹਦੇ ਮਗਰ ਕੱਟਾ ਵਾ, ਹੁਣ ਵੀ ਤੇ 14 ਕਿਲੋ ਠੰਡਾ ਦੁੱਧ ਤਿਆਰ ਆ ਬੋਲਾ।
ਇਹ ਦੂਜਾ ਸੂਆ, ਇਹ ਬਹੁਤ ਸੋਹਣੀ ਝੋਟੀ ਦੱਸੋ।
ਦੂਜਾ ਹੀ ਦੂਜਾ।
ਹਾਈਟ ਦੂਜੀਆਂ ਨਾਲੋਂ ਥੋੜੀ ਘੱਟ, ਮੀਡੀਅਮ ਹਾਈਟ 'ਚ ਹੈ, ਪਰ ਢਾਂਚੇ ਦੀ ਬਣਾਵਟ ਚੰਗੀ, ਥਣ ਸੋਹਣਾ ਲੱਗਾ, ਪਾਵਰ ਵਾਲਾ,
ਨਾੜਾਂ ਨੂੜਾਂ ਬਹੁਤ ਵਧੀਆ ਝੋਟੀ ਦੀਆਂ, ਪਿੰਡੇ 'ਚ ਵੀ।
ਸਕਿਨ ਹੀ ਦੱਸਦੀ ਹੈ, ਪਤਲੀ ਪੂਛ, ਲਗਭਗ ਜੈਡ ਬਲੈਕ, ਸਿੰਗ ਦੀ ਵੀ ਸੋਹਣੀ ਹੈ ਦੱਸੋ ਇਹ ਤੁਸੀਂ ਸਿੰਗ ਦੇਖ ਲਓ।
ਹਾਂਜੀ, ਕੰਬਲਾ ਕੰਬਲਾ ਐ ਆਪਣੇ ਸਾਰੇ ਪਸ਼ੂਆਂ ਦਾ ਜਮਾ ਐ ਬਰੀਕ ਪਿਆ ਵਾ, ਛੋਟਾ ਛੋਟਾ। ਚਵਾਈ ਬਹੁਤ ਮੋਟੀ ਆ ਝੋਟੀ ਦੀ ਇਹਦੀ ਵੀ।
ਠੀਕ ਹੈ,
ਇੱਕ ਦੋ ਕੁ ਮਈਆਂ ਦਾ ਹੀ ਦੁੱਧ ਬਣਿਆ ਵਾ, ਬਾਕੀ ਸਾਰੀਆਂ ਮਈਆਂ ਬੋਲੇ ਜਾਈ।
ਦੇਖੋ। ਠੀਕ ਹੈ, ਓਕੇ।
ਹਾਂਜੀ,
ਸੋ ਇਹ 4 ਨੰਬਰ ਤੇ ਝੋਟੀ ਤੁਸੀਂ ਦੇਖੋ,
ਚਵਾਈ ਚੁਈ ਝੋਟੀ ਦੀ ਇਹਦੀ ਬਹੁਤ ਪੋਲੀ ਆ ਜੀ।
ਸਹੀ ਹੈ। ਇਹ ਤੋਂ ਅੱਗੇ ਦੱਸੋ 5 ਨੰਬਰ ਤੇ ਝੋਟੀ।
ਇਹਦੇ ਮਗਰ ਵੀ ਕੱਟੀ ਆ ਜੀ।
ਠੀਕ ਹੈ,
ਹਾਂਜੀ, ਦੂਜਾ ਸੂਆ, ਹੁਣ ਵੀ 13-14 ਕਿਲੋ ਦੁੱਧ ਤਿਆਰ ਆ ਝੋਟੀ ਥੱਲੇ।
ਅੱਛਾ
ਆਪਦਾ 2 ਟਾਈਮ 3 ਟਾਈਮ ਭਰਾ ਆਪਦੀ ਚੋ ਕੇ ਲੈ ਕੇ ਜਾਵੇ, ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ।
ਠੀਕ ਹੈ।
ਹਾਂਜੀ,
ਸੋ 2 ਟਾਈਮ 3 ਟਾਈਮ ਜਿਹੜਾ ਦੁੱਧ ਤੁਹਾਨੂੰ ਦੱਸਿਆ ਜਾਂਦਾ, ਤੁਸੀਂ ਰਹਿ ਕੇ ਚੋ ਸਕਦੇ ਹੋ, ਹਿੰਮਤ ਕਰ ਲਿਓ। ਮੱਝਾਂ ਖਰੀਆਂ ਦਿਸਦੀਆਂ, ਢਾਂਚੇ ਦਿਸਦੇ ਆ, ਸੋਹਣੇ ਆ, ਬਿਨਾਂ ਸ਼ੱਕ ਦੁੱਧ ਵੀ ਇਹ ਚੰਗੇ ਵਾਲੀਆਂ, ਪਰ ਇੱਥੇ ਹੀ ਤਸੱਲੀ ਕਰ ਲਓਗੇ ਤਾਂ ਫਿਰ ਗਾਂਹ ਜਾ ਕੇ ਆਪਦੀ ਸੇਵਾ ਤੁਸੀਂ ਆਪਦੇ ਹਿਸਾਬ ਨਾਲ ਕਰ ਲਓਗੇ। ਸਿੰਗ ਇਹਦੇ ਵੀ ਸੋਹਣੇ ਆ ਦੱਸੋ, ਢਾਂਚਾ ਵੀ ਚੰਗਾ ਹੈ, ਹਵਾਨਾ ਫਿਕਸ ਹੈ।
ਹੁਣ ਕਿੰਨੀ ਆਪਾਂ ਵੀਡੀਓ ਪਾਈ ਆ ਪਿਛਲੀ ਵਾਰੀ ਵੀ ਵੀਰੇ, ਦੋ ਮਈਆਂ ਹੀ ਭਰਾ ਦੇਖ ਕੇ ਲੈ ਕੇ ਗਏ, ਬਾਕੀ ਸਾਰਾ ਮਾਲ ਆਨਲਾਈਨ ਗਿਆ।
ਅੱਛਾ, ਤੋ ਵੈਸੇ ਮੈਂ ਇਹ ਰਿਕਮੈਂਡ ਨਹੀਂ ਕਰਦਾ, ਬਾਕੀ ਤੁਹਾਡੀ ਆਪਦੀ ਇੱਛਾ, ਤੁਸੀਂ ਰਕਮ 5 ਰੁਪਈਆਂ ਦੀ ਲਾਉਣੀ ਹੈ ਤਾਂ ਤਸੱਲੀ ਕਰਨ ਦਾ ਵੀ ਹੱਕ ਹੈ।
ਹਾਂਜੀ, ਚਵਾਈਆਂ ਚਵੂਈਆਂ ਫੁੱਲ ਪੋਲੀਆਂ, ਨਾ ਛਿੱਟਾ ਨਾ ਚੀੜੀ ਕਿਸੇ ਮੈਂ ਦੀ ਵੀ, ਐ ਰੂੰ ਵਰਗੀ ਧਾਰ ਪੋਲੀ।
ਮਾੜਾ ਤੋਰੀ ਨੂੰ ਹੱਕੀ ਕਾਹਨੂੰ ਜਾਣ ਦੇਣ।
ਚੱਲ
ਹਵਾਨਾ ਦੇਖੋ ਦੋਸਤੋ ਝੋਟੀ ਦਾ, ਛੱਡ ਦੇ ਬਾਈ ਮਾੜਾ।
ਲਓ।
ਸੋ ਦੇਖੋ, ਇਦਾਂ ਦਾ ਹਵਾਨੇ ਦਾ ਰੁੱਖ ਹੈ। ਇਹ ਤੋਂ ਅੱਗੇ ਜਿਹੜੀ ਇਸ ਖੁਰਲੀ ਦੇ ਉੱਤੇ ਬਾਈ ਆਪਾਂ ਹੁਣ ਇਹ 6 ਨੰਬਰ ਦੇ ਉੱਤੇ ਦਿਖਾ ਰਹੇ ਹਾਂ।
ਹਾਂਜੀ, ਇਹ ਵੀ ਝੋਟੀ ਬੌਲੇ ਜੀ ਆ ਜੀ, 24 ਤਰੀਕ ਦੀ ਆ ਸੂਈ, ਕੱਟੀ ਮਗਰ ਆ ਜੀ ਇਹਦੇ।
ਇਹਦੇ ਨਾਲ ਵੀ ਕੱਟੀ ਹੈ?
ਹਾਂਜੀ।
ਠੀਕ ਹੈ। ਬੱਚੇ ਦੋਸਤੋ ਇਸ ਸਾਈਡ ਤੇ ਬੱਧੇ ਹੋਏ ਆ, ਸਾਰੇ ਛੋਟੇ ਬੱਚੇ ਆ, ਲਵੇ ਬੱਚੇ ਆ ਬਿਲਕੁਲ।
ਚਵਾਈ ਇਹਦੀ ਵੀ ਬਹੁਤ ਪੋਲੀ ਕੱਟੀ ਦੀ ਜੀ।
ਠੀਕ ਹੈ।
12 ਕਿਲੋ ਬੌਲੀ ਤੋਂ ਸਟਾਰਟਿੰਗ ਹੀ ਹੈ ਜੀ।
12 ਕਿਲੋ ਬੌਲੇ ਤੋਂ ਸ਼ੁਰੂਆਤ। ਮੋੜ ਲਈ ਬਾਈ। ਬੌਲਾ 12 ਕਿਲੋ ਦੋਸਤੋ, ਤੇ ਪੱਕਾ ਦੁੱਧ ਅਲੱਗ ਹੁੰਦਾ। ਇਹ ਮੈਂ ਇਸ ਕਰਕੇ ਗੱਲ ਐਡ ਕਰਤੀ ਵੀ ਕਈ ਭਰਾਵਾਂ ਨੂੰ ਇਹ ਲੱਗਦਾ ਹੁੰਦਾ, ਪਿਛਲੀ ਵਾਰ ਵੀ ਕਮੈਂਟ ਆਏ ਸੀ।
ਆ ਸਿੰਗਾਂ ਤੇ ਮਾਰ ਦਿਓ ਕੈਮਰਾ, ਸਿੰਗ ਨਿੱਕਾ ਨਿੱਕਾ ਐ ਬਰੀਕ ਪਈ ਆ ਜਮਾਂ ਕੱਟੀ।
ਵੀ ਦੁੱਧ 11-12 ਕਿਲੋ ਵੀਰ ਦੱਸ ਰਿਹਾ, ਬੌਲਾ ਦੱਸ ਰਿਹਾ ਵੀ ਤਾਜ਼ੀਆਂ ਸੂਈਆਂ ਮੱਝਾਂ ਦਾ।
24 ਤਰੀਕ ਦੀ ਸੂਈ ਵੀ ਆ ਕੱਟੀ।
ਸੋ 24 ਦੀ ਸੂਈ ਹੈ ਤੇ ਮੇਰੇ ਖਿਆਲ ਚ ਅੱਜ 27 ਤਰੀਕ ਹੈ।
ਹਾਂਜੀ, ਮਗਰ ਵੀ ਕੱਟੀ ਆ ਇਹਦੇ।
27 ਨੂੰ ਵੀਡੀਓ ਬਣ ਰਹੀ ਇਹਦੇ ਨਾਲ ਵੀ।
ਆਹ ਬੱਚਾ ਜੀ, ਇਹ ਤੇ ਵੀ ਮਾਰ ਦੋ ਲੋ ਕੈਮਰਾ, ਕੱਟੀ ਮਗਰ ਆ ਜਮਾਂ ਲੈ ਰਹੀ।
ਸੋ ਦੋਸਤੋ, ਇਹ ਲਵੀ ਕੱਟੀ, ਬੱਚਾ ਛੋਟਾ।
ਹਾਂਜੀ,
ਸੋ ਇਹ ਇਸ ਸਾਈਡ ਵਾਲੀਆਂ ਤੁਹਾਨੂੰ ਮੱਝਾਂ ਦਿਖਾਈਆਂ ਆਪਾਂ। ਹੁਣ ਦੂਜੇ ਪਾਸੇ ਵੀ ਤਿੰਨ ਕੁ ਮੱਝਾਂ ਹੈ ਜਿਹੜੀਆਂ ਦਿਖਾਵਾਂਗੇ। ਚੰਗਾ ਹਵਾਨਾ ਦੱਸੋ ਇਹਦਾ ਵੀ। ਇਧਰੋਂ ਸ਼ੁਰੂ ਕਰ ਲੈਂਦੇ ਆਪਾਂ।
ਹੋਰ ਤੋਰ ਕੱਟੀ। ਆਹ ਚੌਗੀ ਕੱਟੀ, 13 ਕਿਲੋ ਦੁੱਧ ਤਿਆਰ ਆ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਬਾਈ ਸੂ?
ਇਹਨੂੰ 15 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ, ਇਹਨੂੰ ਗੇਟ ਵੱਲ ਨੂੰ ਲੈ ਜੀ ਕੇਰਾਂ। ਸੋ ਛੋਟਾ ਸਿੰਗ ਇਹਦਾ ਵੀ।
13 ਤੇ 14, 13 ਤੇ 14 ਦੇ ਵਿਚਾਲੇ ਕੰਡੇ ਵਾਲਾ ਤਿਆਰ ਆ ਜੀ, ਲੀਟਰਾਂ ਵਾਲਾ ਨਹੀਂ।
ਠੀਕ ਹੈ, 13 ਤੋਂ 14 ਕਿਲੋ ਕੰਡੇ ਤੋਲ ਵਾਲਾ ਦੁੱਧ ਹਾਜ਼ਰ ਹੈ।
ਹਾਂਜੀ,
ਸੂਆ ਪਹਿਲਾ ਹੈ, ਤਾਜੀ ਸੂਈ ਵੀ ਹੈ। ਇਹਦਾ ਵੀ ਕੱਦ ਕਾਠ ਚੰਗਾ ਹੈ। ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਲਿਆ ਵੀਰੇ, ਮੋੜ ਲਾ ਵਾਪਸ।
ਚੌਗੀ ਆ ਕੱਟੀ ਹਜੇ ਆ।
ਸੋ ਇਹ ਬਾਈ ਦੱਸਦਾ ਵੀ ਚਾਰ ਦੰਦ ਹੈ।
ਪੈਠ ਪੁੜੇ ਲੇਵੇ ਤਾਂ ਸਾਰੀਆਂ ਮਈਆਂ ਦੇ ਗੈਠ ਗੈਠ ਦੂਰ ਹੋਣਗੇ ਇਹਦੇ ਥਣ ਜੀ ਥੱਲਿਓਂ ਵੀ ਸਾਰੀਆਂ ਮਈਆਂ ਓਕੇ ਆ।
ਸੋ ਇਹ 7 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। 8 ਨੰਬਰ ਤੇ ਜਿਹੜੀ ਝੋਟੀ ਦਿਖਾਉਣੀ ਹੈ ਦੱਸੋ।
ਉਹਦੇ ਮਗਰ ਵੀ ਕੱਟੀ ਆ ਜੀ, ਉਹ ਵੀ ਹਜੇ ਬੌਲੇ ਜੀ ਆ, ਪੰਜਵਾਂ ਦਿਨ ਹੋਇਆ ਸੂਈ ਨੂੰ।
ਪਹਿਲਾ ਸੂਆ ਹੀ ਹੈ ਇਹ?
ਹਾਂਜੀ, ਦੋਂਦੀ ਆ।
ਠੀਕ ਹੈ, ਪਹਿਲਾ ਸੂਆ ਦੱਸੋ ਦੱਸਦੀ।
ਆਹ ਕੱਟੀ ਗਈ ਜੀ ਤੇ ਵੀਰੇ ਆਰਾਮ ਨਾਲ 13 ਕਿਲੋ ਦੁੱਧ ਦੇ ਦੂ ਪਹਿਲਣੀ ਜੀ, ਹੁਣ ਵੀ 10 ਤੇ 11 ਦੇ ਵਿਚਾਲੇ ਤਿਆਰੀ ਆ।
ਓਕੇ।
ਹਾਂਜੀ, ਸੀਲ ਠੰਡੀ ਬਥੇਰੀ ਆ,
ਸੋ ਪਹਿਲਾ ਸੂਆ ਝੋਟੀ ਪੱਕੇ ਜੇ ਹਵਾਨੇ ਦੀ ਹੈ, ਦੁੱਧ ਸੋਹਣਾ ਪਾ ਦੂਗੀ, ਬਾਕੀ ਸੇਵਾ ਦਾ। ਉੱਤੋਂ ਬਰੀਕ ਹੈ, ਪਤਲੀ ਪੂਛ ਇਹਦੀ ਵੀ ਮੁੱਢ ਚੋਂ।
ਚਾਰੂ ਬਥੇਰੀਆਂ ਝੋਟੀਆਂ ਸਾਰੀਆਂ ਹੀ ਵੀਰੇ।
ਠੀਕ ਹੈ,
ਹਾਂਜੀ, ਇਹ ਵੀ ਕੱਟੀ ਪੂਰੀ ਸੀਲ ਠੰਡੀ ਆ, ਕਿੱਥੇ ਮਰਜੀ ਐ ਹੱਥ ਉੱਥ ਫੇਰ ਲਓ।
ਦੇਖੋ ਦੱਸੋ ਪੱਕੇ ਹਵਾਨੇ ਦੀ।
ਕੋਈ ਐ ਨਹੀਂ ਜੀ ਹੱਥ ਨਹੀਂ ਕੋਈ ਲੱਤ ਮਾਰੂਗੀ ਕੱਟੀਆਂ ਪਹਿਲਣਾ ਵੀ ਐ ਬਾਲਟੀ ਰੱਖ ਕੇ ਚਵਾਊ ਦੋਨੇ ਪਾਸੇ ਦੀ।
ਠੀਕ ਹੈ, ਇਹਦੋਂ ਅੱਗੇ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੀ ਹੈ।
ਉਹ ਨਗੀਨਾ ਹੀ ਆ ਵੀਰੇ ਕੱਟੀ, ਚਾਰ ਦੰਦ ਆ, ਸੂਣ ਵਾਲੀ ਆ ਝੋਟੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ?
5-4 ਦਿਨ ਹੀ ਲੈ ਜੂ ਵੀਰੇ, ਸੀਲ ਠੰਡੀ, ਚਾਰੂ ਬਥੇਰੀ ਕੱਟੀ,
ਠੀਕ ਹੈ, ਬੜੀ ਬਿੱਥੀ ਆ ਥਣਾਂ ਦੇ ਵਿੱਚ ਦੋਸਤੋ ਇਹਦੇ ਅੱਗੇ ਪਿੱਛੇ, ਪਿਛਾਂਹ ਵੀ ਹਵਾਨਾ ਦੇਖੋ ਤੁਸੀਂ ਸੋਹਣਾ ਦਿਖਾਉਂਦੀ ਹੈ। ਜੇ 5-4 ਦਿਨ ਲੈਂਦੀ ਹੈ, ਕੱਦ ਫੁੱਲ ਹੈ, ਲੰਬਾਈ ਫੁੱਲ ਹੈ, ਸੁਨੱਖੀ ਫੁੱਲ ਹੈ।
ਸੀਲ ਠੰਡੀ, ਇਹ ਵੀ ਝੋਟੀ ਬਥੇਰੀ ਆ।
ਰੋਕ ਲਾ ਪੁੱਤ, ਰੋਕ ਲਾ, ਰੋਕ ਲਾ ਇੱਕ ਮਿੰਟ। ਰੁਕ ਜਾ ਮੇਰਾ ਪੁੱਤ, ਰੁਕ ਜਾ।
ਤੇ
ਰੋਕ ਲਾ, ਰੋਕ ਲਾ, ਕੋਈ ਨਹੀਂ।
ਦੇਖੋ ਹੋ ਠੀਕ ਹੈ ਬਾਈ, ਜਾਣ ਦੇ ਉਧਰ ਨੂੰ ਬਾਈ।
ਇਹ ਵੀ ਬਥੇਰੀ ਆ ਕੱਟੀ। ਚਾ ਉਧਰ ਨੂੰ ਤੋਰ ਦੇ ਪੁੱਤ ਸਿੱਧੀ। ਪਟਾ ਛੱਡ ਦੇ, ਪਟਾ ਛੱਡ ਦੇ, ਪਟੇ ਦਾ ਕਰਦੀ ਮੈਂ। ਖੁੱਲੀ ਰਹਿ ਕੇ ਖੁਸ਼ ਆ, ਖੁੱਲੀ ਆਈ ਆ ਝੋਟੀ।
ਅੱਛਾ।
ਹਾਂਜੀ।
ਉਹ ਹਵਾਨਾ ਫੇਰ ਦੇਖੋ, ਚੰਗੇ ਕੱਦ ਕਾਠ ਦੀ ਹੈ। ਲਿਆ ਵੀਰੇ ਵਾਪਸ।
ਦਊਗੀ ਤਾਂ ਵੀਰੇ ਆਰਾਮ ਨਾਲ 20 ਨਹੀਂ, 17 18 ਦਾ ਕੱਟੀ ਢਿੱਗਦੀ ਨਹੀਂ। ਕਿਹੜੇ ਹਿਸਾਬ ਨਾਲ ਵਜੂਦ ਆ ਝੋਟੀ ਦਾ, ਥਣ ਲੇਵਾ।
ਸਹੀ ਹੈ।
ਹਾਂਜੀ, ਕਿਹੜੇ ਹਿਸਾਬ ਨਾਲ ਕੁਆਲਿਟੀ ਆ ਝੋਟੀ ਦੀ। ਛੱਡ ਦੇ ਪਟਾ, ਛੱਡ ਦੇ। ਆਹ ਦੇਖ ਲਓ, ਲੋ ਕੋਈ ਐ ਨਹੀਂ ਕਿ ਤਾਂ ਹੀ ਪਟੇ ਦਾ ਕਰਦੀ ਆ। ਆਹ ਖੜੀ ਆ ਆਰਾਮ ਨਾਲ ਕਰਮਾਂ ਵਾਲੀ।
ਸਹੀ ਹੈ। ਸੋ ਦੋਸਤੋ, ਪਟਾ ਬਾਈ ਨੇ ਫੜਿਆ ਸੀ, ਪਸ਼ੂ ਅਲਕਤ ਬਣਾਉਂਦਾ ਉਸ ਚੀਜ਼ ਦੀ। ਬਹੁਤ ਸੋਹਣੀ ਝੋਟੀ, ਥਣਾਂ 'ਚ ਬਿੱਥੀ ਫੁੱਲ, ਹਵਾਨੇ ਤੇ ਨਾੜਾਂ ਹੁਣੇ ਹੀ ਤੁਸੀਂ ਦੇਖੋ, ਹਜੇ ਇਹ ਗੱਭਣ ਝੋਟੀ ਹੈ, ਗਾਵਾਂ ਵਾਂਗੂ ਕੱਢੂਗੀ ਕਰਮਾਂ ਵਾਲੀ। ਲੈ ਚੱਲ ਬਾਈ ਇਹਨੂੰ।
ਬੰਨ੍ਹ ਦੇ ਪੁੱਤ।
ਸੋ ਇਹ ਦੋਸਤੋ ਜਿਹੜੀ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਈ ਹੈ, ਇਹ ਤੋਂ ਇਲਾਵਾ ਮੱਝਾਂ ਦੋ ਹੋਰ ਖੜੀਆਂ।
ਹਾਂਜੀ, ਇੱਕ ਝੋਟੀ ਸੂਣ ਵਾਲੀ ਹੈ ਜੀ, ਉਹ 15 ਕੁ ਦਿਨ ਹਜੇ ਕੱਟੀ ਦੇ ਪਏ ਆ। ਇਹਦੇ ਮਾਰ ਦੋ ਫੇਸ ਤੇ ਕੈਮਰਾ ਕਈ ਵਾਰੀ।
ਸੋ ਹਜੇ
ਆ ਕੋਈ ਕੱਚੀ ਵੀ ਲੈਣਾ ਚਾਹੁੰਦਾ ਵਾ।
ਸਹੀ ਹੈ। ਸੋ ਦੋਸਤੋ, ਇਹ 15 ਦਿਨ ਹਜੇ ਲਊਗੀ ਸੂਣ ਚ।
ਬਾਕੀ ਆ ਜੀ ਇਹਦੇ ਵਿਸਾਖੀ ਤੋਂ ਦਿਨ ਪੂਰੇ ਆ ਵੀਰੇ।
ਠੀਕ ਹੈ।
ਹਾਂਜੀ।
ਸੋ ਵਿਸਾਖੀ
ਥਣਾਂ ਥੁਣਾਂ ਦੀ ਬਿੱਥੀ ਲੇਵੇ ਦੀ ਐ।
ਸੋ ਇਹ ਦੋਸਤੋ ਅੱਜ ਜਿਹੜੀਆਂ ਮੱਝਾਂ ਵਿਕਰੀ ਵਾਲੀਆਂ ਸੀ, ਹੁਣ ਤੁਸੀਂ ਪਹੁੰਚਣਾ ਇੱਥੇ, ਦੁੱਧ ਚੋ ਕੇ ਲੈ ਸਕਦੇ ਹੋ। ਰਿਹਾਇਸ਼ ਦਾ ਪ੍ਰਬੰਧ ਵੀਰ ਨੇ ਵੀਡੀਓ 'ਚ ਹੀ ਬੋਲਤਾ, ਕੋਈ ਦਿੱਕਤ ਨਹੀਂ, ਤੁਸੀਂ ਆਓ ਰੁਕੋ।
ਕਿੰਨੇ ਭਰਾ ਨੇ ਮੋਗੇ ਵੱਲੋਂ ਆਉਣਾ ਵੀਰੇ, ਉਹ ਬੁੱਟਰ ਵਾਲਾ ਬਾਈਪਾਸ ਵਾਲਾ ਪੁਲ ਆ, ਉਹ ਤੋਂ ਪੁਲ ਤੋਂ ਪਿੱਛੇ ਵੀ ਸੜਕ ਮੁੜਦੀ ਆ, ਪੁਲ ਟੱਪਣ ਸਾਰ ਗੇਟ ਬਣਿਆ ਨਛੱਤਰ ਸਿੰਘ ਢਾਲੀ ਵਾਲਾ, ਲਾਲ ਗੇਟ ਆ।
ਠੀਕ ਹੈ।
ਕਿੰਨੇ ਭਰਾ ਨੇ ਸ਼ਹਿਰ ਵੱਲੋਂ ਆਉਣਾ, ਬੱਧਨੀ ਸ਼ਹਿਰ 'ਚ ਨਾ ਵੜੇ, ਉਹ ਸਿੱਧਾ ਬਾਈਪਾਸ ਹੀ ਆਵੇ ਬਰਨਾਲੇ ਵੱਲੋਂ।
ਸਹੀ ਹੈ।
ਹਾਂਜੀ।
ਠੀਕ ਹੈ।
ਉੱਥੋਂ ਅੱਧਾ ਕਿਲੋਮੀਟਰ ਆ, ਕਿਹੜਾ ਬੁੱਟਰੋਂ ਆਪਣਾ 2 ਕਿਲੋਮੀਟਰ ਆ ਜੀ।
ਓਕੇ।
ਹਾਂਜੀ।
ਸੋ ਇਹ ਦੋਸਤੋ ਐਡਰੈਸ ਵੀਰ ਦਾ।
ਮੇਰੇ ਡੈਡੀ ਦਾ ਨਾਮ ਮਿੰਟਾ ਜੀ, ਮੇਰਾ ਨਾਮ ਸਨੀ ਆ ਜੀ।
ਓਕੇ।
ਜਿੱਥੋਂ ਮਰਜ਼ੀ ਐਡਰੈਸ ਆਪਣਾ ਪੁੱਛ ਸਕਦੇ ਆ ਜੀ।
ਓਕੇ।
ਹਾਂਜੀ।
ਸੋ ਧੰਨਵਾਦ ਵੀਡੀਓ ਦੇਖਣ ਲਈ।